रातों को उठ उठ कर दिन के लिए रोते हैं।
ਫਾਰੂਕੀ ਸਾਹਿਬ जो हमारा फार्मूला यूज़ करेंगे, वो अपने मकानों में आराम से सोते हैं।
ਜੀ। ਉਹ ਕਿਵੇਂ ਜੀ?
ਇਹ ਹੈਗਾ ਜੀ ਨਾਈਟ ਰੀਚਾਰਜ ਫਾਰਮੂਲਾ। ਇਹ ਦੁਨੀਆ ਦੀ ਸਭ ਤੋਂ ਜ਼ਿਆਦਾ ਫੇਮਸ ਤੇ ਸਭ ਤੋਂ ਜ਼ਿਆਦਾ ਵਧੀਆ ਚੀਜ਼ ਏ, ਜਿਹੜੀ ਕਿ ਤੁਹਾਡਾ ਰੀਚਾਰਜ ਖਤਮ ਹੋਣ ਤੋਂ ਬਾਅਦ ਤੁਹਾਨੂੰ ਜਿਹਦੀ ਲੋੜ ਏ, ਜਿਹਨੇ ਤੁਹਾਡੀ ਬਾਡੀ ਦਾ ਕਣ ਕਣ ਜਿਹੜਾ ਉਹ ਚਾਰਜ ਕਰ ਦੇਣਾ। ਤੁਹਾਡੇ ਅੰਦਰ ਇੰਨੀ ਤਾਕਤ, ਇੰਨੀ ਐਨਰਜੀ ਆ ਜਾਏਗੀ, ਤੁਸੀਂ ਆਪ ਕਹੋਗੇ ਵੀ ਇਹ ਸਰੀਰ ਮੇਰਾ ਹੀ ਹੈ। ਠੀਕ ਹੈ ਜੀ, ਇਹਨੂੰ ਕ੍ਰਸ਼ ਕੀਤਾ, ਤੋੜਿਆ, ਮਾਮ ਦਸਤੇ 'ਚ ਪਾਇਆ। ਪਹਿਲਾਂ ਮਾਮ ਦਸਤੇ 'ਚ ਪਾਵਾਂਗੇ ਇਹਨੂੰ, ਪਹਿਲਾਂ ਥੋੜ੍ਹਾ ਜਿਹਾ ਕੁੱਟ ਲਾਂਗੇ। ਕੁੱਟ ਕੇ ਜਦੋਂ ਆਹ ਦੇਖੋ ਬਰੀਕ ਬਰੀਕ ਜਿਹੀ ਹੋਣੀ ਸ਼ੁਰੂ ਹੋ ਗਈ ਨਾ, ਹਾਂ, ਇਹਨੂੰ ਛੋਟੀ ਛੋਟੀ ਕਰਕੇ, ਜਿੰਨੀ ਬਰੀਕ ਕਰਕੇ ਪਾਵਾਂਗੇ, ਉਨਾ ਜ਼ਿਆਦਾ ਇਹਦਾ ਅਸਰ ਪਾਣੀ ਦੇ ਵਿੱਚ ਆਏਗਾ।
ਉਹਨਾਂ ਨੂੰ ਕੁਦਰਤੀ ਇਹ ਫਿਰ ਇਹ ਕੀ ਕਰੇਗਾ ਜੀ?
ਜਿਹੜੀ ਤੁਹਾਡੇ ਪਾਰਟਨਰ ਮੂਹਰੇ ਤੁਹਾਡੀਆਂ ਅੱਖਾਂ ਨੀਵੀਆਂ ਕਰ ਦਿੰਦੀ ਹੈ, ਤੁਹਾਨੂੰ ਬਹੁਤ ਜ਼ਿਆਦਾ ਸ਼ਰਮਿੰਦਾ ਕਰ ਦਿੰਦੀ ਹੈ। ਪਲੱਸ ਜੇ ਤੁਸੀਂ ਬਾਪ ਬਣਨ ਦਾ ਸੁਪਨਾ ਲੈਂਦੇ ਪਏ ਹੋ ਜਾਂ ਤੁਹਾਡੇ ਸ਼ੁਕਰਾਣੂ ਘੱਟ ਹੋ ਗਏ ਨੇ ਜਾਂ ਬਿਲਕੁਲ ਨਹੀਂ ਰਹੇ, ਇਹ ਸ਼ੁਕਰਾਣੂ ਵੀ ਵਧਾਉਣ ਦੀ ਸਮਰੱਥਾ ਰੱਖਦਾ ਫਾਰੂਕੀ ਸਾਹਿਬ। ਨਜਾਇਜ਼ ਜਿਹੜਾ ਆਪਣਾ ਧਿਆਨ ਹੈ, ਬਾਡੀ ਨੂੰ ਤਰਸਾਓਗੇ ਤੇ ਬਾਡੀ ਦੇ ਜਿਹੜੇ ਸਰਕਮਸਟੈਂਸਿਸ ਨੇ ਉਹਨਾਂ ਨੂੰ ਫੇਸ ਕਰਨ ਲਈ ਤਿਆਰ ਹੋ ਜਾਓ। ਜਿਹੜੇ ਵੀ ਬੰਦੇ ਨਾਲ ਤੁਸੀਂ ਚੰਗੀ ਮਾੜੀ ਕਰਦੇ ਹੋ, ਉਹ ਕਹਿੰਦਾ ਨਹੀਂ ਮੈਂ ਟਾਈਮ ਆਉਣ ਤੇ ਤੈਨੂੰ ਦੱਸਾਂਗਾ। ਇਦਾਂ ਹੀ ਸਰੀਰ ਹੈ ਸਾਡਾ। ਸਰੀਰ ਦੇ ਰੀਪਰਕਸ਼ਨ ਉਦੋਂ ਆਉਂਦੇ ਨੇ ਜਦੋਂ ਉਸ ਚੀਜ਼ ਦੀ ਤੁਹਾਨੂੰ ਸਭ ਤੋਂ ਵੱਧ ਲੋੜ ਹੁੰਦੀ ਹੈ। ਤੇ ਸ਼ੂਗਰ ਵਾਲਿਆਂ ਦਾ, ਮੈਂ ਕਹਿੰਦਾ ਸ਼ੂਗਰ ਵਾਲਿਆਂ ਦਾ ਜ਼ਿਆਦਾ ਹੱਕ ਹੈ। ਸ਼ੂਗਰ ਵਾਲਿਆਂ ਲਈ ਅਸੀਂ ਸਪੈਸ਼ਲ ਦਵਾਈ ਤਿਆਰ ਕੀਤੀ ਹੈ। ਹਾਂ, ਉਹਨੂੰ ਆਪਾਂ ਕਹਿੰਦੇ ਸ਼ੂਗਰ ਕਿਲਰ।
ਠੀਕ ਹੈ।
ਸ਼ੂਗਰ ਕਿਲਰ ਮੀਨਸ ਵੀ ਉਹਨਾਂ ਦੀ ਡਾਇਬਟੀਜ਼ ਵੀ ਠੀਕ ਹੋ ਜਾਏਗੀ ਤੇ ਜਿਹੜਾ ਇਹ ਫੰਕਸ਼ਨ ਹੈ ਲੋ ਲਿਬੀਡੋ ਵਾਲਾ ਜਾਂ ਪਾਵਰ ਵਾਲਾ ਜਾਂ ਟਾਈਮਿੰਗ ਵਾਲਾ, ਉਹ ਵੀ ਨਾਲ ਕਵਰ ਹੋਏਗਾ। ਇਹ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਹੈ ਜੀ। ਆਹ ਦੇਖੋ ਜੀ, ਇਹ ਆਹ ਬਣ ਗਿਆ ਜੀ, ਤੁਹਾਡਾ ਫਾਰਮੂਲਾ ਤਿਆਰ ਹੋ ਗਿਆ। ਆਹ ਦੇਖੋ ਜੀ, ਇਹਨੂੰ ਆਪਾਂ ਰਾਤ ਨੂੰ, ਰਾਤ ਦੀ ਰੋਟੀ ਤੋਂ 15-20 ਮਿੰਟ ਬਾਅਦ ਆਪਾਂ ਇਹਨੂੰ ਲੈ ਸਕਦੇ ਹਾਂ, 20 ਮਿੰਟ ਬਾਅਦ। ਤੇ ਇਹਦਾ ਜਿਹੜਾ ਫੰਕਸ਼ਨ ਹੈ, ਲੈਂਦਿਆਂ ਸਾਰ ਇਨਸਟੈਂਟ ਐਨਰਜੀ ਵਾਲਾ, ਉਹ ਨਾਲ ਹੀ ਐਕਟੀਵੇਟ ਹੋ ਜਾਏਗਾ। ਮੈਂ ਹੁਣ ਫਾਰੂਕੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਇਹਨੂੰ ਟੇਸਟ ਕਰਕੇ ਦੇਖੋ।
रातों को उठ उठ कर दिन के लिए रोते हैं।
ਫਾਰੂਕੀ ਸਾਹਿਬ, जो हमारा फार्मूला यूज़ करेंगे, वो अपने मकानों में आराम से सोते हैं।
ਜੀ। ਉਹ ਕਿਵੇਂ ਜੀ?
ਇਹ ਹੈਗਾ ਜੀ ਨਾਈਟ recharge formula. Night recharge ਫਾਰਮੂਲੇ ਦਾ ਮਤਲਬ ਇਹ ਹੋਇਆ ਵੀ ਜਿਨ੍ਹਾਂ ਨੇ ਕੰਪਨੀਆਂ ਵਾਲੇ ਪਹਿਲਾਂ ਨੇ ਉਹ ਟਾਕ ਟਾਈਮ ਦੇ ਫਾਰਮੂਲੇ ਕੱਢੇ ਸੀਗੇ, ਨਾਈਟ ਰੀਚਾਰਜ ਦਾ ਨਾ ਰੀਚਾਰਜ ਕੱਢਿਆ ਸੀ, ਜਿਨ੍ਹਾਂ ਨੇ ਉਦੋਂ ਉਹ ਕੰਪਨੀਆਂ ਦੇ ਨਾਈਟ ਦੇ ਰੀਚਾਰਜ ਕਰਾਏ ਨਾ, ਜਿਨ੍ਹਾਂ ਰਾਤਾਂ ਨੇ ਜਾਗੇ ਜਾ ਕੇ ਗੱਲਾਂ ਕੀਤੀਆਂ ਖੱਟੀਆਂ ਮਿੱਠੀਆਂ, ਅੱਜ ਉਹਨਾਂ ਦੇ ਜਿਹੜੇ ਦੂਜੇ ਰੀਚਾਰਜ ਨੇ ਉਹ ਮੁੱਕੇ ਹੋਏ ਨੇ। ਉਹਦੇ ਲਈ ਅਸੀਂ ਕੁਦਰਤੀ ਰੀਚਾਰਜ ਲੈ ਕੇ ਆਏ ਹਾਂ, ਬਹੁਤ ਸ਼ਾਨਦਾਰ ਰੀਚਾਰਜ ਰਹਿਣ ਵਾਲਾ।
ਹਾਂਜੀ।
ਸੋ ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਗੋਰਿਆਂ ਦੇ ਵੈਦ, ਵੈਦ ਹਰਸ਼ਵੀਰ ਜੀ, ਜਿਨ੍ਹਾਂ ਨੇ ਅੱਜ ਇਹ ਗੀਤ ਪੂਰਾ ਕੀਤਾ ਹੈ। ਗੁਰਦਾਸ ਮਾਨ ਸਾਹਿਬ ਦਾ ਇਹ ਗੀਤ ਹੈਗਾ, ਬੜਾ ਫੇਮਸ ਹੋਇਆ ਸੀ, ਪਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਸ ਵੇਲੇ ਰਾਤਾਂ ਨੂੰ ਉੱਠ ਉੱਠ ਕੇ ਉਹ ਲੋਕ, ਉਹ ਨੌਜਵਾਨ ਰੋ ਰਹੇ ਨੇ ਜਿਨ੍ਹਾਂ ਨੇ ਪਹਿਲਾਂ ਅਨਲਿਮਟਿਡ ਸਰਵਿਸ ਦਾ ਫਾਇਦਾ ਲਿਆ, ਨਾਈਟ ਰੀਚਾਰਜ ਕਰਵਾਏ ਤੇ ਹੁਣ ਉਹਨਾਂ ਨੂੰ ਕੁਦਰਤੀ ਇਹ ਫਿਰ ਇਹ ਕੀ ਕਰੇਗਾ ਜੀ?
ਇਹ ਤੁਹਾਡੇ ਅੰਦਰ ਆਈ ਜਿਹੜੀ ਕਮਜ਼ੋਰੀ ਹੈ, ਕਮਜ਼ੋਰੀ ਤੋਂ ਮੁਰਾਦ ਇਹ ਵੇ ਕਿ ਜਿਹੜੀ ਤੁਹਾਡੇ ਪਾਰਟਨਰ ਮੂਹਰੇ ਤੁਹਾਡੀਆਂ ਅੱਖਾਂ ਨੀਵੀਆਂ ਕਰ ਦਿੰਦੀ ਹੈ, ਤੁਹਾਨੂੰ ਬਹੁਤ ਜ਼ਿਆਦਾ ਸ਼ਰਮਿੰਦਾ ਕਰ ਦਿੰਦੀ ਹੈ। ਪਲੱਸ ਜੇ ਤੁਸੀਂ ਬਾਪ ਬਣਨ ਦਾ ਸੁਪਨਾ ਲੈਂਦੇ ਪਏ ਹੋ ਜਾਂ ਤੁਹਾਡੇ ਸ਼ੁਕਰਾਣੂ ਘੱਟ ਹੋ ਗਏ ਨੇ ਜਾਂ ਬਿਲਕੁਲ ਨਹੀਂ ਰਹੇ, ਇਹ ਸ਼ੁਕਰਾਣੂ ਵੀ ਵਧਾਉਣ ਦੀ ਸਮਰੱਥਾ ਰੱਖਦਾ ਫਾਰੂਕੀ ਸਾਹਿਬ।
ਜੀ ਜੀ। ਅੱਛਾ ਡਾਕਟਰ ਸਾਹਿਬ, ਇਹ ਹੈ ਕੀ ਚੀਜ਼, ਕਿਹੜੀ ਕਿਹੜੀ ਚੀਜ਼ ਤੁਸੀਂ, ਇਹ ਕਿਸ ਚੀਜ਼ ਦੀ ਜੜ ਹੈ ਜੀ, ਇਹ ਕਾਹਦੀ ਜੜ ਹੈ?
ਇਹ ਦੁਨੀਆ ਦੀ ਸਭ ਤੋਂ ਜ਼ਿਆਦਾ ਫੇਮਸ ਤੇ ਸਭ ਤੋਂ ਜ਼ਿਆਦਾ ਵਧੀਆ ਚੀਜ਼ ਏ, ਜਿਹੜੀ ਕਿ ਤੁਹਾਡਾ ਰੀਚਾਰਜ ਖਤਮ ਹੋਣ ਤੋਂ ਬਾਅਦ ਤੁਹਾਨੂੰ ਜਿਹਦੀ ਲੋੜ ਏ, ਜਿਹਨੇ ਤੁਹਾਡੀ ਬਾਡੀ ਦਾ ਕਣ ਕਣ ਜਿਹੜਾ ਉਹ ਚਾਰਜ ਕਰ ਦੇਣਾ। ਤੁਹਾਡੇ ਅੰਦਰ ਇੰਨੀ ਤਾਕਤ, ਇੰਨੀ ਐਨਰਜੀ ਆ ਜਾਏਗੀ, ਤੁਸੀਂ ਆਪ ਕਹੋਗੇ ਵੀ ਇਹ ਸਰੀਰ ਮੇਰਾ ਹੀ ਹੈ, ਇਹ ਬਾਡੀ ਮੇਰੀ ਹੈ। ਪਰਫਾਰਮੈਂਸ ਲਈ ਜਿਹੜੀ ਸਭ ਤੋਂ ਵਧੀਆ ਦੁਨੀਆ 'ਚ ਚੀਜ਼ ਬਣੀ, ਉਹਨੂੰ ਕਹਿੰਦੇ ਅਕਰਕਰਾ। ਅਕਰਕਰਾ ਜਿਹੜੀ ਹੈ, ਇਹ ਓਰੀਜਨਲ ਅਕਰਕਰਾ, ਬਟ ਮੈਂ ਇੱਥੇ ਅਕਰਕਰਾ ਦੀ ਪ੍ਰਮੋਸ਼ਨ ਕਰਨ ਲਈ ਨਹੀਂ ਆਇਆ, ਨਾ ਇਹ ਅਕਰਕਰਾ ਮੇਰੇ ਕੋਲ ਤੁਹਾਨੂੰ ਮਿਲਣੀ ਹੈ, ਨਾ ਇਹਦੀ ਅਵੇਲੇਬਿਲਟੀ ਲਈ ਮੈਨੂੰ ਕੋਈ ਫੋਨ ਕਰੇ। ਇਹ ਸਮਾਨ ਹੈਗਾ ਪੰਸਾਰੀ ਸਾਹਿਬ ਦਾ। ਸਾਡਾ ਸਿਰਫ ਕੰਮ ਇੰਨਾ ਹੀ ਹੈ ਵੀ ਤੁਹਾਨੂੰ ਗਾਈਡ ਕਰਨਾ, ਤੁਹਾਨੂੰ ਜਿਹੜੇ ਇਸ ਕੰਮ ਦੇ ਵਿੱਚ ਤਾਕਤ ਦੇ ਨਾਂ ਦੇ ਉੱਤੇ ਠੱਗੀ ਮਾਰਨ ਲਈ ਆ ਜਾਂਦੇ ਨੇ, ਜਿਹੜੇ ਕਹਿੰਦੇ ਜੀ ਲੱਖ ਰੁਪਈਆ ਭੇਜ ਦਿਓ। ਸਪੈਸ਼ਲੀ ਮੈਂ ਗੱਲ ਕਰ ਰਿਹਾ ਉਹਨਾਂ ਭਰਾਵਾਂ ਲਈ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਸਾਡੇ NRI ਵੀਰ ਨੇ ਜਿਹੜੇ ਅਮਰੀਕਾ ਵਾਲੇ ਨੇ, ਕੈਨੇਡਾ ਵਾਲੇ ਨੇ, ਆਸਟ੍ਰੇਲੀਆ ਵਾਲੇ ਨੇ, UK ਵਾਲੇ ਨੇ। ਇਹਨਾਂ ਨਾਲ ਅਕਸਰ ਸਾਨੂੰ ਫੋਨ ਆਉਂਦੇ ਨੇ, ਸਾਨੂੰ ਬਹੁਤ ਉਹਨਾਂ ਨਾਲ ਪ੍ਰੇਮ ਹੈ, ਮੁਹੱਬਤ ਹੈ, ਤੇ ਅਸੀਂ ਇਹ ਨਹੀਂ ਚਾਹੁੰਦੇ ਵੀ ਉਹਨਾਂ ਨਾਲ ਠੱਗੀ ਵੱਜੇ। ਸੋ ਆਪਾਂ ਉਹਨਾਂ ਲਈ ਇੱਕ ਅਪੀਲ ਲੈ ਕੇ ਆਏ ਹਾਂ ਵੀ ਇਹ ਜਿਹੜੀਆਂ ਚੀਜ਼ਾਂ ਨੇ ਇੰਨੀਆਂ ਮਹਿੰਗੀਆਂ ਨਹੀਂ ਹੈਗੀਆਂ ਜਿੰਨੀਆਂ ਤੁਹਾਨੂੰ ਦੱਸੀਆਂ ਜਾਂਦੀਆਂ ਨੇ। ਇਹ ਇੱਦਾਂ ਦੀ ਜਦੋਂ ਤੁਹਾਨੂੰ ਕੋਈ ਚੀਜ਼ ਕਹਿੰਦੇ ਨੇ ਤੇ ਠੱਗੀ ਤੋਂ ਬਚੋ। ਜਿਹੜੇ ਆਹ ਰੀਚਾਰਜ ਵਾਲੇ ਫਾਰਮੂਲੇ ਨੇ, ਇਹਨਾਂ ਦੇ ਉੱਤੇ ਆ ਜਾਓ, ਤੁਹਾਡੇ ਪੈਸੇ ਵੀ ਬਚ ਜਾਣਗੇ, ਤੁਹਾਡੇ ਡਾਲਰ ਵੀ ਬਚ ਜਾਣਗੇ, ਯੂਰੋ ਵੀ ਬਚ ਜਾਣਗੇ, ਪਾਉਂਡ ਵੀ ਬਚ ਜਾਣਗੇ, ਦਰਾਮ ਵੀ ਬਚ ਜਾਣਗੇ। ਤੁਸੀਂ ਸਿੰਪਲੀ ਇਹਨਾਂ ਚੀਜ਼ਾਂ ਦੇ ਉੱਤੇ ਕੰਸੰਟਰੇਟ ਕਰੋ, ਕਿਉਂਕਿ ਇਹ ਨੈਚੁਰਲ ਚੀਜ਼ਾਂ ਨੇ। ਨੇਚਰ ਦੇ ਨਾਲ ਆਪਣਾ ਜਿਹੜਾ ਸਰੀਰ ਹੈ ਉਹ ਪੰਜ ਤੱਤਾਂ ਦਾ ਬਣਿਆ ਹੋਇਆ। ਜੇ ਪੰਜ ਤੱਤਾਂ ਦੇ ਨਾਲ ਤੁਸੀਂ ਜੁੜੋਗੇ, ਪਰਮਾਤਮਾ ਦੀਆਂ ਦਿੱਤੀਆਂ ਜਿਹੜੀਆਂ ਨੈਚੁਰਲ ਚੀਜ਼ਾਂ ਨੇ ਉਹਨਾਂ ਨਾਲ ਜੁੜੋਗੇ ਤੇ ਤੁਹਾਡੀ ਕਮਜ਼ੋਰੀ ਵੀ ਦੂਰ ਹੋਏਗੀ, ਤੁਹਾਡੇ ਪਾਰਟਨਰ ਸਾਹਮਣੇ ਤੁਹਾਨੂੰ ਅੱਖਾਂ ਵੀ ਨੀਵੀਆਂ ਨਹੀਂ ਕਰਨੀਆਂ ਪੈਣਗੀਆਂ, ਰਾਤਾਂ ਨੂੰ ਉੱਠ ਉੱਠ ਕੇ ਰੋਣਾ ਵੀ ਨਹੀਂ ਪਏਗਾ ਤੇ ਬਹੁਤ ਜ਼ਿੰਦਗੀ ਖੁਸ਼ਹਾਲ ਹੋ ਜਾਏਗੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਜਿਨ੍ਹਾਂ ਨੇ ਆਪਣੇ ਜਵਾਨੀ ਵਾਲੇ ਪੈਕ ਹੈਗੇ ਨੇ ਜਿਹੜੇ ਅਸੀਂ ਚਲੋ ਗੱਲ ਕਰ ਲਈਏ, ਮਤਲਬ ਪਹਿਲਾਂ ਹੀ ਜਿਨ੍ਹਾਂ ਨੇ ਰਿਚਾਰਜ ਮੁੱਕ ਗਏ ਨੇ ਜਿਨ੍ਹਾਂ ਦੇ, ਮਤਲਬ ਜੇ ਬੈਠ ਜਾਣ ਤਾਂ ਉਹਨਾਂ ਕੋਲੋਂ ਉੱਠਿਆ ਨਹੀਂ ਜਾਂਦਾ, ਜੇ ਉੱਠ ਜਾਣ ਤਾਂ ਉਹਨਾਂ ਕੋਲੋਂ ਫਿਰ ਬੈਠ ਨਹੀਂ ਹੁੰਦਾ, ਮਤਲਬ ਵੀਕਨੈਸ ਇੰਨੀ ਜ਼ਿਆਦਾ ਹੋ ਜਾਂਦੀ ਹੈ। ਕੰਮ ਤੇ ਜਾਂਦੇ ਨੇ ਤਾਂ ਘਰ ਆਉਣ ਦਾ ਦਿਲ ਨਹੀਂ ਹੈ, ਘਰ ਆ ਜਾਂਦੇ ਨੇ ਤਾਂ ਫਿਰ ਕੰਮ ਤੇ ਜਾਣ ਦਾ ਦਿਲ ਨਹੀਂ ਕਰਦਾ। ਇਹ ਜਿਹੜੀ ਇਸ ਤਰ੍ਹਾਂ ਦੀ ਵੀਕਨੈਸ ਹੈਗੀ ਹੈ, ਤੁਸੀਂ ਕਹਿ ਰਹੇ ਹੋ ਵੀ ਇਹਦਾ ਸਿੱਧਾ ਸਿੱਧਾ ਕਾਰਨ ਹੈਗਾ ਫੋਨ ਤੇ ਲੰਮੀਆਂ ਲੰਮੀਆਂ ਗੱਲਾਂ ਕਰਨੀਆਂ। ਇਸ ਵੇਲੇ ਤਾਂ, ਉਸ ਵੇਲੇ ਤਾਂ ਨਾਈਟ ਰੀਚਾਰਜ ਹੁੰਦਾ ਸੀ ਡਾਕਟਰ ਸਾਹਿਬ, ਇਸ ਵੇਲੇ ਤੇ ਜਿਹੜਾ ਅਨਲਿਮਟਿਡ ਹੈਗਾ ਜੀ ਹੁਣ ਤੇ।
ਦੇਖੋ, ਪਤਾ ਕੀ ਗੱਲ ਏ, ਜਿੰਨੀ ਜ਼ਿਆਦਾ ਐਕਸੈਸਿਬਿਲਟੀ ਵੱਧ ਗਈ ਹੈ, ਜਿੰਨੀ ਜ਼ਿਆਦਾ ਅੱਜ ਦੇ ਟਾਈਮ 'ਚ ਜਿਹੜੀ ਯੰਗ ਏਜ ਏ, ਉਹਦੇ ਵਿੱਚ ਤੁਹਾਨੂੰ ਸਹੂਲਤਾਂ ਮਿਲ ਗਈਆਂ, ਹਰ ਚੀਜ਼ ਫੋਨ ਦੇ ਉੱਤੇ ਅਵੇਲੇਬਲ ਏ, ਇੱਦਾਂ ਦਾ ਮਟੀਰੀਅਲ ਅਵੇਲੇਬਲ ਏ ਜਿਹੜਾ ਕਿ ਉਸ ਉਮਰ ਦੇ ਵਿੱਚ ਨਹੀਂ ਦੇਖਣਾ ਚਾਹੀਦਾ। ਜਦੋਂ ਅਸੀਂ ਇੱਦਾਂ ਦੀਆਂ ਚੀਜ਼ਾਂ, ਭੜਕਾਊ ਚੀਜ਼ਾਂ ਦੇਖਾਂਗੇ, ਜਿਹੜੀਆਂ ਕੁਛ ਟਾਈਮ ਲਈ ਸਾਡੀਆਂ ਅੱਖਾਂ ਨੂੰ ਸਕੂਨ ਦਿੰਦੀਆਂ ਨੇ, ਜਿਹਨੂੰ ਅਸੀਂ ਪੰਜਾਬੀ 'ਚ ਕਹਿ ਦਿੰਦੇ ਵੀ ਅੱਖਾਂ ਤੱਤੀਆਂ ਕਰਨ ਵਾਲਾ ਸੌਦਾ। ਅੱਖਾਂ ਤੱਤੀਆਂ ਕਰਨ ਤੋਂ ਬਾਅਦ ਜਦੋਂ ਤੁਹਾਡਾ ਜਿਹੜਾ ਦਿਲ ਹੈ ਨਾ, ਉਹ ਠੰਡਾ ਹੋ ਜਾਂਦਾ, ਮੀਨਜ਼ ਵੀ ਲੋ ਲਿਬੀਡੋ ਦੀ ਸ਼ਿਕਾਇਤ ਹੋ ਜਾਂਦੀ ਹੈ। ਬਾਡੀ ਤੁਹਾਡਾ ਸਾਥ ਨਹੀਂ ਦਿੰਦੀ। ਜਦੋਂ ਤੁਸੀਂ ਹਸੀਨ ਪਲ ਆਪਣੇ ਪਾਰਟਨਰ ਨਾਲ ਗੁਜ਼ਾਰਨਾ ਚਾਹੁੰਦੇ ਹੋ, ਉਦੋਂ ਸਰੀਰ ਤੁਹਾਡਾ ਸਾਥ ਨਹੀਂ ਦੇਗਾ। ਉਹ ਚੀਜ਼, ਉਹ ਮੂਮੈਂਟ, ਉਹ ਬੰਦਾ ਹੀ ਰਿਅਲਾਈਜ਼ ਕਰ ਸਕਦਾ ਜਿਹਦੇ ਨਾਲ ਉਹ ਬੀਤ ਰਹੀ ਹੈ। ਕਹਿੰਦੇ ਨੇ, ਜਿਸ ਤਨ ਲਾਗੇ ਸੋ ਤਨ ਜਾਣੇ। ਉਹ ਸਿਰਫ ਉਹਨੂੰ ਪਤਾ ਲੱਗਦਾ ਵੀ ਉਹ ਵੇਲੇ ਘੜੀ ਜਿਹੜੀ ਹੈ ਉਹ ਕਿੰਨੀ ਲੰਬੀ ਹੋ ਗਈ, ਇੱਕ ਸੈਕਿੰਡ ਵੀ ਇੱਕ ਘੰਟੇ ਬਰਾਬਰ ਹੋ ਗਿਆ। ਸੋ ਉਹਨਾਂ ਚੀਜ਼ਾਂ ਤੋਂ ਬਚਣ ਲਈ ਪਹਿਲਾਂ ਤੇ ਜਿਹੜਾ ਭੜਕਾਊ ਮਟੀਰੀਅਲ ਹੈ, ਉਹਦੇ ਤੋਂ ਬਚੋ। ਇੰਸਟਾਗ੍ਰਾਮ ਦੇ ਉੱਤੇ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਨੇ, ਰੀਲਾਂ ਨੇ, ਉਹਨਾਂ ਤੋਂ ਬਚੋ। ਨਜਾਇਜ਼ ਜਿਹੜਾ ਆਪਣਾ ਧਿਆਨ ਹੈ, ਬਾਡੀ ਨੂੰ ਤਰਸਾਓਗੇ ਤੇ ਬਾਡੀ ਦੇ ਜਿਹੜੇ ਸਰਕਮਸਟੈਂਸਿਸ ਨੇ ਉਹਨਾਂ ਨੂੰ ਫੇਸ ਕਰਨ ਲਈ ਤਿਆਰ ਹੋ ਜਾਓ। ਜਿਹੜੇ ਵੀ ਬੰਦੇ ਨਾਲ ਤੁਸੀਂ ਚੰਗੀ ਮਾੜੀ ਕਰਦੇ ਹੋ, ਉਹ ਕਹਿੰਦਾ ਨਹੀਂ ਮੈਂ ਟਾਈਮ ਆਉਣ ਤੇ ਤੈਨੂੰ ਦੱਸਾਂਗਾ। ਇੱਦਾਂ ਹੀ ਸਰੀਰ ਹੈ ਸਾਡਾ। ਸਰੀਰ ਦੇ ਰੀਪਰਕਸ਼ਨ ਉਦੋਂ ਆਉਂਦੇ ਨੇ ਜਦੋਂ ਉਸ ਚੀਜ਼ ਦੀ ਤੁਹਾਨੂੰ ਸਭ ਤੋਂ ਵੱਧ ਲੋੜ ਹੁੰਦੀ ਹੈ, ਉਦੋਂ ਹੀ ਉਹ ਤਾਰ ਖਿੱਚੀ ਜਾਂਦੀ ਹੈ ਪਿੱਛੇ ਨੂੰ। ਸੋ ਜੇ ਤੁਸੀਂ ਲੋ ਲਿਬੀਡੋ ਦੇ ਸ਼ਿਕਾਰ ਹੋ ਚੁੱਕੇ ਹੋ, ਤੁਸੀਂ ਬਿਲਕੁਲ ਆਪਣੇ ਪਾਰਟਨਰ ਨੂੰ ਸੈਟੀਸਫਾਈ ਕਰਨ ਦੇ ਕਾਬਲ ਨਹੀਂ ਰਹੇ, ਸਰੀਰ ਤੁਹਾਡਾ ਉਸ ਵੇਲੇ ਸਾਥ ਨਹੀਂ ਦਿੰਦਾ ਪਿਆ, ਜਾਂ ਫਿਰ ਸਮਾਂ ਬਿਲਕੁਲ ਨਹੀਂ ਲੱਗਦਾ, ਆਉਣ ਜਾਣ ਦਾ ਸਮਾਂ ਲੱਗਦਾ, ਐਮਬੈਰਸਿੰਗ ਮੂਮੈਂਟ ਬਣ ਜਾਂਦੀਆਂ ਨੇ। ਫਿਰ ਇਹ ਸਾਡਾ ਜਿਹੜਾ ਰੀਚਾਰਜ ਹੈ, ਨਾਈਟ ਰੀਚਾਰਜ ਵਾਲਾ ਫਾਰਮੂਲਾ, ਇਹਨੂੰ ਨੋਟ ਕਰ ਲਓ।
ਕਿਹੜਾ ਰੀਚਾਰਜ ਜੀ?
ਨਾਈਟ ਰੀਚਾਰਜ। ਅੱਛਾ। ਰਾਤ ਵਾਲਾ ਰੀਚਾਰਜ। ਠੀਕ ਹੈ। ਰੀਚਾਰਜ ਤਿਆਰ ਕਰ ਲਓ ਘਰੇ ਹੀ ਆਪਣੇ, ਤੇ ਫਿਰ ਦੇਖੋ ਨਜ਼ਾਰੇ ਆਉਗੇ। ਕੁਦਰਤੀ ਤੌਰ ਤੇ ਸਾਰੀਆਂ ਆਈਟਮਾਂ ਜਿਹੜੀਆਂ ਕੁਦਰਤੀ ਕਿਚਨ ਦੇ ਵਿੱਚ ਪਈਆਂ ਹੀ ਹੁੰਦੀਆਂ। ਠੀਕ ਹੈ। ਕਿਹੜੀ ਕਿਚਨ ਹੈ ਜਿਹਦੇ ਵਿੱਚ ਪਾਣੀ ਨਹੀਂ ਹੈਗਾ? ਕਿਹੜੀ ਕਿਚਨ ਹੈ ਜਿਹਦੇ ਵਿੱਚ ਨਿੰਬੂ ਨਹੀਂ ਪਿਆ? ਕਿਹੜੀ ਕਿਚਨ ਹੈ ਜਿਹਦੇ ਵਿੱਚ ਪੁਰਾਣਾ ਗੁੜ ਨਹੀਂ ਪਿਆ? ਠੀਕ ਹੈ, ਕਿਹੜੀ ਕਿਚਨ ਹੈ ਜਿਹਦੇ ਵਿੱਚ ਲਾਚੀਆਂ ਨਹੀਂ ਪਈਆਂ? ਕਿਹੜੀ ਕਿਚਨ ਹੈ ਜਿਹਦੇ ਵਿੱਚ ਨਿੰਬੂ ਨਹੀਂ ਪਿਆ? ਠੀਕ ਹੈ। ਸਿਰਫ ਇੱਕ ਆਪਸ਼ਨਲ ਚੀਜ਼ ਤੁਹਾਨੂੰ ਦਿੱਤੀ ਹੈ ਇਸ ਫਾਰਮੂਲੇ ਦੇ ਵਿੱਚ, ਜਿਹੜੀ ਕਿ ਤੁਹਾਨੂੰ ਜਾ ਕੇ ਪੰਸਾਰੀ ਸਾਹਿਬ ਦੀ ਦੁਕਾਨ ਤੋਂ ਲੱਭ ਕੇ ਲੈ ਕੇ ਆਣੀ ਪੈਂਦੀ ਹੈ।
ਤੇ ਇਹ ਚੀਜ਼ ਮੈਂ ਦੂਜੀ ਵਾਰੀ ਫਿਰ ਰਿਪੀਟ ਕਰ ਰਿਹਾ ਵੀ ਇਹ ਜਿਹੜੀ ਅਕਰਕਰਾ, ਇਹ ਅਸੀਂ ਨਹੀਂ ਵੇਚਦੇ। ਇਹਦੇ ਲਈ ਕੋਈ ਕਿਰਪਾ ਕਰਕੇ ਸਾਨੂੰ ਫੋਨ ਜਾਂ ਮੈਸੇਜ ਨਾ ਕਰੇ ਵੀ ਸਾਨੂੰ ਅਕਰਕਰਾ ਅਰੇਂਜ ਕਰ ਦਿਓ। ਇਹ ਪੰਸਾਰੀ ਸਾਹਿਬ ਦੀ ਦੁਕਾਨ ਦਾ ਮਟੀਰੀਅਲ ਹੈ, ਇਹ ਤੁਹਾਨੂੰ ਉੱਥੋਂ ਹੀ ਮਿਲਣਾ। ਇਹ ਇੱਕ ਆਪਸ਼ਨਲ ਤੁਹਾਨੂੰ ਦਿੱਤੀ ਹੈ ਵੀ ਜੇ ਇਹਨੂੰ ਐਡ ਕਰ ਲੋਗੇ ਤੇ ਜਿਹੜਾ ਨੁਸਖਾ, ਫਾਰਮੂਲਾ, ਉਹਦਾ ਜਿਹੜਾ ਜਾਨ ਹੈ, ਉਹਦਾ ਦਮ ਹੈ, ਉਹਦਾ ਜੋ ਤੁਸੀਂ ਅਸਰ ਲੈਣਾ ਚਾਹੁੰਦੇ ਹੋ, ਉਹ ਇੱਕ ਗੁਣਾ ਨਹੀਂ, 10 ਗੁਣਾ ਹੋ ਜਾਏਗਾ, 10x ਹੋ ਜਾਏਗਾ।
ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ, ਇਸ ਫਾਰਮੂਲੇ 'ਚ, ਇਸ ਨੁਸਖੇ ਦੇ ਵਿੱਚ ਤੁਸੀਂ ਗੁੜ ਦਾ ਇਸਤੇਮਾਲ ਕੀਤਾ ਹੈ। ਡਾਕਟਰ ਸਾਹਿਬ, ਗੁੜ ਤੇ ਜਿਹੜਾ ਸ਼ੂਗਰ ਵਾਲਿਆਂ ਨੂੰ ਤਾਂ ਫਿਰ ਖਰਾਬ ਕਰੂਗਾ ਜੀ ਗੁੜ ਤਾਂ।
ਦੇਖੋ, ਪਤਾ ਕੀ ਗੱਲ ਏ, ਕਹਿੰਦਾ ਨਾ ਪੰਜਾਬੀ 'ਚ ਵੀ ਮਰੇ ਬਿਨਾਂ ਸਵਰਗ ਨਹੀਂ ਮਿਲਦਾ। ਤੇ ਸ਼ੂਗਰ ਵਾਲਿਆਂ ਦਾ, ਮੈਂ ਕਹਿੰਦਾ ਸ਼ੂਗਰ ਵਾਲਿਆਂ ਦਾ ਜ਼ਿਆਦਾ ਹੱਕ ਏ। ਸ਼ੂਗਰ ਵਾਲਿਆਂ ਲਈ ਅਸੀਂ ਸਪੈਸ਼ਲ ਦਵਾਈ ਤਿਆਰ ਕੀਤੀ ਹੈ।
ਅੱਛਾ, ਨੁਸਖਾ ਤੁਹਾਡਾ।
ਹਾਂ, ਉਹਨੂੰ ਆਪਾਂ ਕਹਿੰਦੇ ਸ਼ੂਗਰ ਕਿਲਰ।
ਠੀਕ ਹੈ।
ਸ਼ੂਗਰ ਕਿਲਰ ਮੀਨਜ਼ ਵੀ ਉਹਨਾਂ ਦੀ ਡਾਇਬਟੀਜ਼ ਵੀ ਠੀਕ ਹੋ ਜਾਏਗੀ ਤੇ ਜਿਹੜਾ ਇਹ ਫੰਕਸ਼ਨ ਹੈ ਲੋ ਲਿਬੀਡੋ ਵਾਲਾ ਜਾਂ ਪਾਵਰ ਵਾਲਾ ਜਾਂ ਟਾਈਮਿੰਗ ਵਾਲਾ, ਉਹ ਵੀ ਨਾਲ ਕਵਰ ਹੋਏਗਾ।
ਜੀ ਜੀ।
ਇੱਦਾਂ ਦੀ ਦਵਾਈ ਦੇਵਾਂਗੇ ਵੀ ਸ਼ੂਗਰ ਵਾਲਾ ਕਹੇਗਾ ਵੀ ਮੈਂ ਤੇ ਸ਼ੂਗਰ ਕਰਾ ਕੇ ਤੇ ਮੈਂ ਸਾਰੇ ਜਿਹੜੇ ਮਜ਼ੇ ਨੇ ਜਿਹੜੇ ਲੈਣੇ ਚਾਹੁੰਦੇ, ਜਿਹੜਾ ਆਪਾਂ ਆਪਣਾ ਫੈਮਿਲੀ ਦਾ ਇੰਜੋਇਮੈਂਟ ਹੁੰਦੀ ਹੈ, ਉਹ ਵੀ ਨਾਲ ਆ ਰਹੀ ਹੈ ਤੇ ਮੇਰੀ ਡਾਇਬਟੀਜ਼ ਦੀ ਜਿਹੜੀ ਪ੍ਰੋਬਲਮ ਹੈ, ਉਹ ਵੀ ਨਾਲ ਕਿਉਰ ਹੋ ਰਹੀ ਹੈ। ਮੈਂ ਡਾਇਬਟੀਜ਼ ਦੇ ਰਿਵਰਸਲ ਦੀ ਗੱਲ ਕਰ ਰਿਹਾ। ਉਹ ਰਿਵਰਸਲ ਵਾਲੀ ਦਵਾਈ ਤੇ ਇਹ ਦਵਾਈ ਦੋਨੋਂ ਚੀਜ਼ਾਂ ਇਕੱਠੀਆਂ ਚੱਲਦੀਆਂ, ਵੀਕਨੈਸ ਹਰ ਤਰ੍ਹਾਂ ਦੀ ਬਾਡੀ 'ਚ ਦੂਰ ਹੋਏਗੀ, ਸਪੈਸ਼ਲੀ ਸ਼ੂਗਰ ਵਾਲੇ ਦੀ।
ਜੀ। ਅੱਛਾ ਡਾਕਟਰ ਸਾਹਿਬ, ਫਿਰ ਹੁਣ ਸਾਨੂੰ ਦੱਸ ਵੀ ਦਿਓ ਇਹ ਨੁਸਖਾ ਫਾਰਮੂਲਾ ਜਿਹੜਾ ਇਹ ਬਣਾਉਣਾ ਕਿਵੇਂ ਹੈ?
ਬਹੁਤ ਆਸਾਨ ਹੈ ਫਾਰੂਕੀ ਸਾਹਿਬ। ਆਹ ਦੇਖੋ, ਆਪਾਂ ਇੱਕ ਗਲਾਸ ਪਾਣੀ ਲਿਆ।
ਠੀਕ ਹੈ।
ਪਾਣੀ ਨੂੰ ਆਪਾਂ ਪੈਨ ਦੇ ਵਿੱਚ ਐਡ ਕੀਤਾ। ਪਾਣੀ ਨੂੰ ਥੋੜ੍ਹਾ ਜਿਹਾ ਆਪਾਂ ਉਬਲਣ ਦਾ ਮੌਕਾ ਦੇਵਾਂਗੇ, ਥੋੜ੍ਹਾ ਜਿਹਾ ਗਰਮ ਹੋਣ ਦਾ ਮੌਕਾ ਦੇਵਾਂਗੇ। ਭਰਾਵਾਂ ਦਾ ਟਾਈਮ ਬੜਾ ਕੀਮਤੀ ਹੈ, ਇਸ ਲਈ ਮੈਂ ਸਾਰਾ ਕੁਝ ਫਟਾਫਟ ਕਰ ਰਿਹਾ ਵਾਂ। ਸਿਰਫ ਇੱਕੋ ਹੀ ਅਪੀਲ ਹੈ ਦਿਲੋਂ, ਜਿਹੜੇ ਜਿਹੜੇ ਮੈਨੂੰ ਪਿਆਰ ਕਰਦੇ ਨੇ, ਫਾਰੂਕੀ ਸਾਹਿਬ ਦੇ ਚੈਨਲ ਨੂੰ ਪਿਆਰ ਕਰਦੇ ਨੇ, ਸਾਡੇ ਚੈਨਲ ਨੂੰ ਜ਼ਰੂਰ ਲਾਈਕ ਕਰੋ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਉਹਨਾਂ ਭਰਾਵਾਂ ਨਾਲ, ਉਹਨਾਂ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਨੇ ਤੁਹਾਡੇ ਨਾਲ ਕਦੀ ਜ਼ਿਕਰ ਕੀਤਾ ਵੀ ਮੈਨੂੰ ਇੱਦਾਂ ਦੀ ਪ੍ਰੋਬਲਮ ਕਦੀ ਆਈ ਹੈ ਜਾਂ ਆ ਸਕਦੀ ਹੈ।
ਜਾਂ ਆ ਰਹੀ ਹੈ।
ਹਾਂ, ਜਿਨ੍ਹਾਂ ਨੂੰ ਨਹੀਂ ਵੀ ਕਦੀ ਆਈ, ਜੇ ਉਹ ਵੀ ਵਰਤ ਲੈਣਗੇ ਤੇ ਉਹਨਾਂ ਨੂੰ ਪ੍ਰੋਬਲਮ ਆਉਣ ਦੇ ਚਾਂਸਸ ਕਾਫੀ ਘੱਟ ਜਾਣਗੇ।
ਜੀ, ਜੀ, ਜੀ।
ਹਾਂਜੀ।
ਜੀ, ਅਸੀਂ ਪਾਣੀ ਗਰਮ ਕਰ ਲਿਆ, ਪਾਣੀ ਨੂੰ ਉਬਲਣ ਦੇ ਦਿੱਤਾ ਜੀ।
ਪਾਣੀ ਗਰਮ ਹੋ ਗਿਆ ਜੀ। ਪਾਣੀ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਮਾਨ ਆਪਾਂ ਪਾਣਾ, ਉਹ ਪਾਣਾ ਆਪਾਂ ਅਕਰਕਰਾ। ਅਕਰਕਰਾ ਦੀ ਇੱਕ ਵੱਡੀ ਡੰਡੀ ਲਈ ਤੁਹਾਡੇ ਸਾਹਮਣੇ। ਠੀਕ ਹੈ ਜੀ, ਇਹਨੂੰ ਕ੍ਰਸ਼ ਕੀਤਾ, ਤੋੜਿਆ, ਮਾਮ ਦਸਤੇ 'ਚ ਪਾਇਆ। ਪਹਿਲਾਂ ਮਾਮ ਦਸਤੇ 'ਚ ਪਾਵਾਂਗੇ ਇਹਨੂੰ, ਪਹਿਲਾਂ ਥੋੜ੍ਹਾ ਜਿਹਾ ਕੁੱਟ ਲਾਂਗੇ। ਕੁੱਟ ਕੇ ਜਦੋਂ ਆਹ ਦੇਖੋ ਬਰੀਕ ਬਰੀਕ ਜਿਹੀ ਹੋਣੀ ਸ਼ੁਰੂ ਹੋ ਗਈ ਨਾ, ਹਾਂ, ਇਹਨੂੰ ਛੋਟੀ ਛੋਟੀ ਕਰਕੇ, ਜਿੰਨੀ ਬਰੀਕ ਕਰਕੇ ਪਾਵਾਂਗੇ, ਉਨਾ ਜ਼ਿਆਦਾ ਇਹਦਾ ਅਸਰ ਪਾਣੀ ਦੇ ਵਿੱਚ ਆਏਗਾ। ਆਪਾਂ ਹੁਣ ਇਹਨੂੰ ਅਕਰਕਰਾ ਨੂੰ ਪਾਣੀ ਦੇ ਵਿੱਚ ਐਡ ਕਰਤਾ ਜੀ। ਠੀਕ ਹੈ ਜੀ, ਇਹਨੂੰ ਆਪਾਂ ਥੋੜ੍ਹਾ ਜਿਹਾ ਟਾਈਮ ਦੇਵਾਂਗੇ। ਤੇ ਸੈਕਿੰਡ ਨੰਬਰ ਤੇ ਆ ਗਿਆ ਗੁੜ ਦੀ ਪੇਸੀ। ਗੁੜ ਆਪਾਂ ਲੈਣਾ ਵੱਧ ਤੋਂ ਵੱਧ ਜਿਹੜਾ ਕਾਲੇ ਰੰਗ ਦਾ ਹੋਏ, ਜਿਹਨੂੰ ਅਸੀਂ ਪੁਰਾਣਾ ਗੁੜ ਕਹਿੰਦੇ ਆਂ, ਜਾਂ ਜਿਹੜਾ ਗੁੜ ਜਿਹਦੇ ਵਿੱਚ ਫਾਰੂਕੀ ਸਾਹਿਬ ਨਿਰਮਾ ਵਾਸ਼ਿੰਗ ਪਾਊਡਰ ਪੈਂਦਾ ਨਾ, ਉਹ ਗੁੜ ਹੋ ਜਾਂਦਾ ਸਫੇਦ ਰੰਗ ਦਾ।
ਤੇ ਜਿਹੜੇ ਗੁੜ ਦੇ ਨੂੰ ਪਿਉਰੀਫਾਇਰ ਕਰਨ ਲਈ ਆਪਣੇ ਜਿਹੜੇ ਕਿਸਾਨ ਨੇ, ਉਹਨੇ ਗੁੜ ਕੱਢਿਆ ਨਾ ਘਰ, ਜਿਹਨੇ ਵਿੱਚ ਦੁੱਧ ਦਾ ਇਸਤੇਮਾਲ ਕੀਤਾ ਨਾ, ਪਿਓਰ ਦੁੱਧ ਦਾ, ਤੇ ਉਹ ਗੁੜ ਦਾ ਰੰਗ ਹੋ ਜਾਏਗਾ ਥੋੜ੍ਹਾ ਜਿਹਾ ਬਲੈਕ ਮੇਰੇ ਵਰਗਾ, ਠੀਕ ਹੈ ਜੀ। ਤੇ ਇਹ ਗੁੜ ਜੇ ਆਪਾਂ ਨੂੰ ਬਾਜ਼ਾਰੋਂ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ, ਕਿਉਂਕਿ ਬਾਜ਼ਾਰ ਦੇ ਵਿੱਚ ਨਕਲੀ ਚੀਜ਼ਾਂ ਜਿਹੜੀਆਂ ਉਹਦਾ ਭਰਮਾਰ ਹੁੰਦਾ। ਕਾਲਾ ਗੁੜ ਲੱਭਣ ਲਈ, ਕਿਉਂਕਿ ਕਾਲੇ ਗੁੜ ਦੇ ਖਰੀਦਦਾਰ ਘੱਟ ਨੇ, ਥੋੜ੍ਹੀ ਜਿਹੀ ਮਿਹਨਤ ਕਰਨੀ ਪਏਗੀ, ਬਟ ਉਹ ਮਿਹਨਤ ਕੀਤੀ ਤੁਹਾਡੀ ਵਿਅਰਥ ਨਹੀਂ ਜਾਏਗੀ। ਤੁਸੀਂ ਇਸ ਚੀਜ਼ ਦਾ ਅਸਰ ਦੇਖੋ ਕਿੰਨਾ ਪਿਆਰਾ ਆਏਗਾ। ਗੁੜ ਜਿਹੜਾ ਹੈ ਉਹ ਹੈਗਾ ਐਨਰਜੀ ਬੂਸਟਰ, ਇੰਸਟੈਂਟ ਐਨਰਜੀ। ਜਿਹੜੀ ਇੰਸਟੈਂਟ ਐਨਰਜੀ ਆਪਾਂ ਨੂੰ ਕਿਸੇ ਚੀਜ਼ ਤੋਂ ਨਹੀਂ ਮਿਲ ਸਕਦੀ, ਉਹ ਆਪਾਂ ਨੂੰ ਗੁੜ ਤੋਂ ਮਿਲ ਸਕਦੀ ਹੈ, ਕਿਉਂਕਿ ਇਹ ਨੈਚੁਰਲ ਚੀਜ਼ ਹੈ। ਇਹ ਗੁੜ ਜਿਹੜਾ ਇਹ ਗੰਨੇ ਤੋਂ ਬਣਦਾ ਜੀ, ਤੇ ਗੰਨਾ ਜਿਹੜਾ ਹੈ ਉਹ ਸਭ ਤੋਂ ਵਧੀਆ ਚੀਜ਼ ਹੈ, ਇਹਦੇ 'ਚ ਫਰੂਕਟੋਸ ਹੁੰਦਾ।
ਠੀਕ ਹੈ।
ਫਰੂਕਟੋਸ ਕੀ ਕਰਦਾ? ਤੁਹਾਡੀ ਐਨਰਜੀ ਲੈਵਲ ਨੂੰ ਇੱਕਦਮ ਵਧਾਉਂਦਾ ਤੇ ਇਹ ਜਿਹੜੀ ਐਕਸੈਸ ਸ਼ੂਗਰ ਹੈ ਨਾ, ਉਹਨੂੰ ਐਲੀਮੀਨੇਟ ਕਰ ਦਿੰਦਾ ਬਾਡੀ ਦੇ ਅੰਦਰੋਂ, ਤੁਹਾਡੇ ਮਲ ਦੇ ਵਿੱਚ ਬਾਹਰ ਕੱਢ ਦਿੰਦਾ। ਤੇ ਇਹ ਜਿਹੜੀ ਆਪਣਾ ਗੁੜ ਦੀ ਇਹ ਵਿੱਚ ਇੱਕ ਹੋਰ ਬੜੀ ਸ਼ਾਨਦਾਰ ਚੀਜ਼ ਹੈ, ਇਹਦੇ ਵਿੱਚ ਜ਼ਿੰਕ ਹੁੰਦੀ ਹੈ। ਜ਼ਿੰਕ ਜਿਹੜੀ ਹੈ ਪਾਵਰ ਵਧਾਉਣ ਲਈ, ਇਨਹੈਂਸ ਕਰਨ ਲਈ, ਪਰਫਾਰਮੈਂਸ ਵਧਾਉਣ ਲਈ, ਤੁਹਾਡਾ ਟੈਸਟੋਸਟੇਰੋਨ ਲੈਵਲ ਨੂੰ ਬੂਸਟ ਕਰਨ ਲਈ। ਇਸ ਤੋਂ ਵੀ ਵਧੀਆ ਚੀਜ਼ ਇੱਕ ਹੋਰ ਹੁੰਦੀ ਹੈ ਫਾਰੂਕੀ ਸਾਹਿਬ, ਉਹਦੇ ਤੇ ਪੂਰੀ ਰਿਸਰਚ ਹੋਈ ਹੈ, ਇਹਦੇ ਵਿੱਚ ਹੁੰਦਾ ਸਲੇਨੀਅਮ। ਸਲੇਨੀਅਮ ਸਾਡੀ ਬਾਡੀ ਦੇ ਅੰਦਰ ਜਦੋਂ ਘਟ ਜਾਂਦਾ, ਉਦੋਂ ਬੰਦੇ ਦੀ ਜਿਹੜੀ ਤਾਕਤ ਹੈ ਉਹ ਘਟ ਜਾਂਦੀ ਹੈ, ਸਰੀਰ ਸਾਥ ਦੇਣੋਂ ਮਨ੍ਹਾ ਕਰ ਦਿੰਦਾ। ਸੋ ਜੇ ਤੁਸੀਂ ਇਹ ਦੋਨਾਂ ਚੀਜ਼ਾਂ ਦਾ ਸੁਮੇਲ ਦੇਖੋਗੇ ਨਾ, ਤੇ ਇਹ ਤੁਹਾਡੀ ਕੁਆਲਿਟੀ ਨੂੰ ਇਨਹੈਂਸ ਕਰਨ ਦੇ ਵਿੱਚ ਬਹੁਤ ਕੰਮ ਕਰਦਾ। ਸੋ ਇੰਨੀਆਂ ਜਿਹੜੀਆਂ ਖੂਬੀਆਂ ਨੇ, ਇਕੱਲੇ ਗੁੜ ਦੀਆਂ ਹੀ ਨੇ।
ਜੀ, ਜੀ।
ਜੇ ਤੁਹਾਨੂੰ ਪਿਓਰ ਮਿਲ ਜੇ ਤੇ।
ਠੀਕ ਹੈ। ਹੁਣ ਗੁੜ ਪਾ ਦਈਏ?
ਹਾਂਜੀ, ਗੁੜ ਆਪਾਂ ਐਡ ਕਰਨ ਲੱਗੇ ਹਾਂ ਜੀ। ਗੁੜ ਆਪਾਂ ਪਾ ਤਾ ਤੇ ਇਹਦੇ ਵਿੱਚ ਆਪਾਂ ਇਸ ਤੋਂ ਬਾਅਦ ਪਾਵਾਂਗੇ ਇਲਾਚੀ ਪਾਊਡਰ। ਇਲਾਚੀ ਪਾਊਡਰ ਸਬੂਤੀਆਂ ਇਲਾਚੀਆਂ ਲੈ ਲੈਣੀਆਂ। ਅਸੀਂ ਸਮਾਂ ਬਚਾਉਣ ਲਈ ਇਲਾਚੀ ਪਾਊਡਰ ਤਾਂ ਲਿਆ ਵੀ ਸਾਡੇ ਕੋਲ ਸਬੂਤੀਆਂ ਇਲਾਚੀਆਂ ਪਈਆਂ ਨੇ, ਪਰ ਆਪਾਂ ਇਲਾਚੀ ਪਾਊਡਰ ਯੂਜ਼ ਕਰਾਂਗੇ ਕਿਉਂਕਿ ਇਹਦਾ ਰਸ ਜਿਹੜਾ ਉਹ ਜ਼ਿਆਦਾ ਛੇਤੀ ਬਣ ਜਾਏਗਾ। ਸਿਰਫ ਇੱਕ ਚੁਟਕੀ ਆ ਦੇਖੋ ਤੁਹਾਡੇ ਸਾਹਮਣੇ ਮੈਂ ਐਡ ਕਰ ਰਿਹਾ ਇਲਾਚੀ ਪਾਊਡਰ ਦੀ, ਸਿਰਫ ਇੱਕ ਚੁਟਕੀ ਹੀ ਆਪਾਂ ਪਾਣੀ ਹੈ, ਇਸ ਤੋਂ ਜ਼ਿਆਦਾ ਇਲਾਚੀ ਪਾਊਡਰ ਨਹੀਂ ਪਾ ਸਕਦੇ। ਠੀਕ ਹੈ ਜੀ। ਇਲਾਚੀ ਪਾਊਡਰ ਜਿਹੜਾ ਹੈ ਇਹ ਸਭ ਤੋਂ ਇੰਪੋਰਟੈਂਟ ਹੈ ਤੁਹਾਡਾ ਬਲੱਡ ਫਲੋ ਨੂੰ ਇਨਕਰੀਜ਼ ਕਰਨ ਲਈ ਤੇ ਤੁਹਾਡਾ ਜਿਹੜਾ ਸਟ੍ਰੈਸ ਹਾਰਮੋਨ ਹੈ, ਜਿਹਨੂੰ ਆਪਾਂ ਕੋਰਟੀਸੋਲ ਕਹਿੰਦੇ ਹਾਂ, ਸਟ੍ਰੈਸ ਹਾਰਮੋਨ ਨੂੰ ਕੰਟਰੋਲ ਕਰਨ ਲਈ। ਜਦੋਂ ਤੁਹਾਨੂੰ ਮੈਂਟਲ ਤਣਾਅ ਹੋਏਗਾ, ਦਿਮਾਗ ਤੇ ਕੋਈ ਕਿਸੇ ਤਰ੍ਹਾਂ ਦੀ ਟੈਨਸ਼ਨ ਲਈ ਹੋਏਗੀ, ਤੁਸੀਂ ਕਦੀ ਵੀ ਆਪਣੇ ਪਾਰਟਨਰ ਨਾਲ ਉਹ ਹਸੀਨ ਪਲ, ਉਹ ਇੰਜੋਇਮੈਂਟ ਨਹੀਂ ਕਰ ਸਕਦੇ, ਕਿਉਂਕਿ ਤੁਹਾਡਾ ਸਟ੍ਰੈਸ ਲੈਵਲ ਵਧਿਆ ਹੋਇਆ, ਤੁਸੀਂ ਹੋਰ ਹੀ ਕਿਸੇ ਟੈਨਸ਼ਨ 'ਚ ਤੁਰੇ ਫਿਰਦੇ ਹੋ। ਜੀ, ਜੀ। ਸੋ ਇਹਦੇ ਤੋਂ ਬਾਅਦ ਜਿਹੜਾ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਆਪਾਂ ਇਹਨੂੰ ਥੋੜ੍ਹਾ ਜਿਹਾ ਇਹਨੂੰ ਬੋਇਲ ਹੋਣ ਦਈਏ। ਬੋਇਲ ਹੋਣ ਤੋਂ ਬਾਅਦ ਦੇਖੋ ਜਿੱਦਾਂ ਇਹ 'ਚੋਂ ਭਾਫ ਜਿਹੀ ਨਿਕਲਣੀ ਸ਼ੁਰੂ ਹੋ ਗਈ ਹੈ। ਹੁਣ ਭਾਫ ਨਿਕਲਣ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਇਹ ਗੈਸ ਨੂੰ ਪਿੱਛੋਂ ਬੰਦ ਕਰ ਦਾਂਗੇ। ਗੈਸ ਨੂੰ ਬੰਦ ਕਰਨ ਤੋਂ ਬਾਅਦ ਇਹਨੂੰ ਆਪਾਂ ਜਿਹੜਾ ਇਹਨੂੰ ਉਹਦੇ ਵਿੱਚ ਐਡ ਕਰ ਲੈਂਦੇ ਹਾਂ ਤੇ ਇਹਨੂੰ ਆਪਾਂ ਜਿਹੜੀ ਜਾਲੀ ਲਾ ਕੇ ਆਪਣੀ ਜਿਹੜੀ ਘਰ ਦੇ ਵਿੱਚ, ਇਹ ਚੀਜ਼ ਬੜੀ ਇੰਪੋਰਟੈਂਟ ਹੈ ਫਾਰੂਕੀ ਸਾਹਿਬ, ਨੋਟ ਕਰਨ ਵਾਲੀ ਹੈ। ਜਿਹੜੀ ਵੀ ਅਸੀਂ ਪੌਣੀ ਯੂਜ਼ ਕਰਨੀ ਹੈ ਨਾ, ਉਹ ਚਾਹ ਵਾਲੀ ਨਾ ਹੋਏ, ਗੰਦੀ ਨਾ ਹੋਏ, ਕਿਉਂਕਿ ਹਾਈਜੀਨ ਦਾ ਬਹੁਤ ਧਿਆਨ ਰੱਖਣਾ ਜ਼ਰੂਰੀ ਹੈ। ਇੱਕ ਭਾਵੇਂ ਨਵੀਂ ਪੌਣੀ ਲੈ ਆਓ ਜਾਂ ਜਿਹੜੀ ਘਰ 'ਚ ਕੋਈ ਸਾਫ਼ ਪੌਣੀ ਪਈ ਹੈ, ਉਹਨੂੰ ਚੰਗੀ ਤਰ੍ਹਾਂ ਕਲੀਨ ਅਪ ਕਰਕੇ ਉਹਦੇ ਤੋਂ ਬਾਅਦ ਉਹਨੂੰ ਯੂਜ਼ ਕਰੋ। ਆਹ ਦੇਖੋ ਜੀ, ਆਪਾਂ ਇਹਨੂੰ ਐਡ ਕਰ ਰਹੇ ਹਾਂ ਹੁਣ ਪਾਣੀ ਨੂੰ ਇਹਦੇ ਵਿੱਚ। ਇਹ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਹੈ ਜੀ।
ਮਤਲਬ ਬਸ ਫਿਰ ਇੱਕਦਮ ਤਿਆਰ ਬਰ ਤਿਆਰ ਹੈਗਾ ਜੀ, ਕਦੋਂ ਲੈਣਾ ਹੈ?
ਇਹਦਾ ਫਰੂਕੀ ਸਾਹਿਬ ਟੇਸਟ ਕਰਕੇ ਦੇਖੋ ਤੁਸੀਂ।
ਜੀ।
ਟੇਸਟ ਕਰਕੇ ਦੇਖੋ ਕਿੰਨਾ ਅਮੇਜ਼ਿੰਗ ਟੇਸਟ ਹੈ।
ਜੀ।
ਤੇ ਇਹਦੇ ਵਿੱਚ ਆਪਾਂ ਲਾਸਟ ਚੀਜ਼ ਜਿਹੜੀ ਐਡ ਕਰਾਂਗੇ, ਉਹ ਹੈਗਾ ਜੀ ਨਿੰਬੂ। ਹੁਣ ਫਰੂਕੀ ਸਾਹਿਬ, ਨਿੰਬੂ ਪਾਉਣ ਦਾ ਵੀ ਇੱਕ ਵਿਸ਼ੇਸ਼ ਕਾਰਨ ਹੈਗਾ। ਨਿੰਬੂ ਨੇ ਕੀ ਕਰਨਾ ਨਾਲ? ਨਿੰਬੂ ਨੇ ਤੁਹਾਡੇ ਅੰਦਰੋਂ ਜਿੰਨੀਆਂ ਵੀ ਟੌਕਸਿਕ ਮਟੀਰੀਅਲ ਹੈਗਾ, ਉਹਨੂੰ ਐਲੀਮੀਨੇਟ ਕਰਨਾ, ਬਾਡੀ ਨੂੰ ਹਾਈਡਰੇਟਡ ਰੱਖਣਾ। ਬਾਡੀ ਨੂੰ ਪਾਣੀ ਦੀ ਕਮੀ ਹੋਏਗੀ ਤਾਂ ਵੀ ਤੁਹਾਡਾ ਜਿਹੜਾ ਇਹ ਫੰਕਸ਼ਨ ਹੈ, ਇਹ ਘੱਟ ਕੰਮ ਕਰੇਗਾ। ਬਾਡੀ ਦੀ ਡੀਟੌਕਸੀਫਿਕੇਸ਼ਨ ਕਰਨੀ ਹੈ, ਸਫਾਈ ਕਰਨੀ ਹੈ।
ਠੀਕ ਹੈ।
ਠੀਕ ਹੈ, ਜਿਹੜੇ ਮਹਿੰਗੇ ਮਹਿੰਗੇ ਡੀਟੌਕਸ ਵਾਲੇ ਨੇ ਨਾ ਸਿਸਟਮ, ਉਹਨਾਂ ਵਾਲਾ ਸਿਸਟਮ।
ਅੱਧਾ ਨਿੰਬੂ ਪਾਉਣਾ, ਇੱਕ ਨਿੰਬੂ ਪਾਉਣਾ?
ਅੱਧਾ ਨਿੰਬੂ ਪਾਉਣਾ ਜੀ। ਆ ਦੇਖੋ, ਅੱਧੇ ਨਿੰਬੂ ਦੇ 1/4 ਦੇ ਦੋ ਪੀਸ ਲਏ ਨੇ ਆਪਾਂ।
ਠੀਕ ਹੈ।
ਆਹ ਦੇਖੋ, ਆਪਾਂ ਤੁਹਾਡੇ ਸਾਹਮਣੇ ਔਨ ਕੈਮਰਾ ਇਹਨੂੰ ਐਡ ਕਰਾਂਗੇ। ਆਹ ਦੇਖੋ ਜੀ, ਇਹ ਆਹ ਬਣ ਗਿਆ ਜੀ, ਤੁਹਾਡਾ ਫਾਰਮੂਲਾ ਤਿਆਰ ਹੋ ਗਿਆ। ਆਹ ਦੇਖੋ ਜੀ, ਇਹ ਆਹ ਪੈ ਗਿਆ ਜੀ ਨਿੰਬੂ ਵਿੱਚ।
ਠੀਕ ਹੈ। ਤੇ ਡਾਕਟਰ ਸਾਹਿਬ, ਫਿਰ ਇਹਨੂੰ ਫਿਰ ਜਿਹੜਾ ਇਸਤੇਮਾਲ ਕਦੋਂ ਕਰਨਾ ਹੈ, ਕਿਹੜੇ ਵੇਲੇ ਇਸਤੇਮਾਲ ਕਰਨਾ ਹੈ, ਬੈਸਟ ਆਪਸ਼ਨ?
ਹਾਂਜੀ।
ਬੈਸਟ ਢੰਗ ਕਿਹੜਾ ਜੀ ਇਸਤੇਮਾਲ ਕਰਨ ਦਾ?
ਨਾਂ ਕੀ ਰੱਖਿਆ ਆਪਾਂ ਫਰੂਕੀ ਸਾਹਿਬ?
ਨਾਈਟ ਰਿਚਾਰਜ।
ਆਹ ਦੇਖੋ ਜੀ, ਨਿੰਬੂ ਘੱਟ ਪਿਆ ਸੀ ਥੋੜਾ ਜਿਹਾ, ਆਪਾਂ ਨਿੰਬੂ ਹੋਰ ਪਾ ਦਿੰਨੇ ਆ। ਆਹ ਦੇਖੋ।
ਠੀਕ ਹੈ।
ਆਹ ਹੋ ਗਿਆ ਜੀ ਕੰਪਲੀਟ। ਅੱਧਾ ਨਿੰਬੂ ਪਾਣਾ, ਅੱਧੇ ਨਿੰਬੂ ਤੋਂ ਜ਼ਿਆਦਾ ਨਹੀਂ ਪਾਣਾ। ਤੇ ਇਹ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਏ। ਇਹਨੂੰ ਆਪਾਂ ਰਾਤ ਨੂੰ, ਰਾਤ ਦੀ ਰੋਟੀ ਤੋਂ 15-20 ਮਿੰਟ ਬਾਅਦ ਆਪਾਂ ਇਹਨੂੰ ਲੈ ਸਕਦੇ ਹਾਂ, 20 ਮਿੰਟ ਬਾਅਦ। ਤੇ ਇਹਦਾ ਜਿਹੜਾ ਫੰਕਸ਼ਨ ਏ, ਲੈਂਦਿਆਂ ਸਾਰ ਇਨਸਟੈਂਟ ਐਨਰਜੀ ਵਾਲਾ, ਉਹ ਨਾਲ ਹੀ ਐਕਟੀਵੇਟ ਹੋ ਜਾਏਗਾ। ਮੈਂ ਹੁਣ ਫਰੂਕੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਇਹਨੂੰ ਟੇਸਟ ਕਰਕੇ ਦੇਖੋ।
ਟੇਸਟ ਵੀ ਅਸੀਂ ਕਰ ਲੈਂਦੇ ਹਾਂ। ਹਮੇਸ਼ਾ ਤੁਸੀਂ ਨੁਸਖੇ ਫਾਰਮੂਲੇ ਬਹੁਤ ਵਧੀਆ ਬਣਾਉਂਦੇ ਡਾਕਟਰ ਸਾਹਿਬ। ਕਿਆ ਬਾਤ ਹੈ! ਬਿਲਕੁਲ, ਇਹ ਤਾਂ ਅਸੀਂ ਕਹਿ ਲਈਏ ਕਿ ਨਾ ਜੀ, ਉਹ ਸੌਫਟ ਡਰਿੰਕ ਵਾਲਾ ਟੇਸਟ ਹੈਗਾ, ਜਿਸ ਤਰ੍ਹਾਂ ਮੋਜੀਟੋ ਦਾ ਟੇਸਟ ਹੁੰਦਾ।
ਮੋਜੀਟੋ ਦਾ ਟੇਸਟ ਹੁੰਦਾ। ਇਹ ਆਪਾਂ ਸਟਾਰਟਿੰਗ ਦੇ ਵਿੱਚ ਵੀ ਗੁਰਦਾਸ ਮਾਨ ਸਾਹਿਬ ਦਾ ਇੱਕ ਗਾਣਾ ਗਾਇਆ ਸੀ, ਤੇ ਤੁਸੀਂ ਵੀ ਇਹਦੇ ਤੋਂ ਬਾਅਦ, ਨੁਸਖਾ ਯੂਜ਼ ਕਰਨ ਤੋਂ ਬਾਅਦ ਇੱਕ ਗਾਣਾ ਹੋਰ ਗਾਣਾ, ਗੱਲ ਮੁੱਕੀ ਨਾ ਸੱਜਣ ਨਾ ਮੇਰੀ, ਰੱਬਾ ਵੇ ਤੇਰੀ ਰਾਤ ਮੁੱਕ ਗਈ।
ਕਿਆ ਬਾਤ ਹੈ!
ਹਾਂ, ਇਹ ਤੁਸੀਂ ਇਕੱਲੇ ਇਕੱਲੇ ਬੰਦੇ ਨੇ ਜਿੰਨੇ ਜਿੰਨੇ ਯੂਜ਼ ਕਰਨਾ ਇਹਨੂੰ, ਥੱਲੇ ਇਹ ਚੀਜ਼ ਕਮੈਂਟ ਕਰਕੇ ਜ਼ਰੂਰ ਦੱਸਣੀ ਹੈ ਵੀ ਕਿੰਨਾ ਮਜ਼ਾ ਆਇਆ ਤੇ ਕਿੰਨਾ ਸਵਾਦ ਆਇਆ ਤੇ ਕਿੰਨੇ ਤੁਹਾਡੇ ਪੈਸੇ ਬਚੇ ਡਾਕਟਰਾਂ ਕੋਲ ਜਾਣ ਤੇ ਬਜਾਏ। ਜਿਹੜਾ ਜਿਹੜਾ ਵੀ ਮੇਰੇ ਵੀਰ ਭਰਾ ਨੇ ਇਹ ਫਾਰਮੂਲਾ ਮੇਰੇ ਦੱਸੇ ਅਕੋਰਡਿੰਗ ਯੂਜ਼ ਕੀਤਾ, ਮੈਨੂੰ ਉਹ ਤਾਰੀਫਾਂ ਕਰਦੇ ਨਹੀਂ ਥੱਕਦੇ। ਕਹਿੰਦੇ ਜੀ ਅਸੀਂ ਤੇ ਲੱਖਾਂ ਰੁਪਈਏ ਖਰਾਬ ਕਰ ਲਏ ਡਾਕਟਰਾਂ ਕੋਲ ਜਾ ਕੇ, ਪਰ ਸਾਨੂੰ ਇੱਕ ਧੇਲੇ ਦਾ ਫਾਇਦਾ ਨਹੀਂ ਹੋਇਆ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿੰਦਾ ਹੁੰਦਾ ਵੀ ਇਹ ਫਾਰਮੂਲੇ ਨੁਸਖੇ ਜੇ ਤੁਸੀਂ ਦਿਲੋਂ ਯੂਜ਼ ਕਰੋਗੇ ਨਾ, ਜਿਹੜੇ ਵੀ ਪ੍ਰਮਾਤਮਾ ਨੂੰ ਤੁਸੀਂ ਮੰਨਦੇ ਹੋ, ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਜਦੋਂ ਤੁਸੀਂ ਨੁਸਖਾ ਬਣਾਉਂਦੇ ਹੋ, ਪ੍ਰਮਾਤਮਾ ਆਪ ਹੀ ਭਲੀ ਕਰਦਾ ਫਿਰ।
ਜੀ।
ਹਾਂਜੀ, ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਪਰ ਇਹ ਦੱਸ ਦਿਓ ਵੀ ਜਿਨ੍ਹਾਂ ਨੂੰ ਇਹ ਨੁਸਖੇ ਫਾਰਮੂਲੇ ਕਈ ਵਾਰ ਟਾਈਮ ਨਹੀਂ ਹੁੰਦਾ ਬਣਾਉਣ ਦਾ, ਜਾਂ ਫਿਰ ਉਹ ਲੈਣਾ ਨਹੀਂ ਚਾਹੁੰਦੇ ਹੁੰਦੇ ਜਾਂ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਇਸਤੇਮਾਲ ਕਰਕੇ ਥੱਕੇ ਅੱਕੇ ਹੁੰਦੇ ਨੇ, ਫਿਰ ਉਹਨਾਂ ਦਾ ਨੁਸਖਾ ਤੁਹਾਡੇ ਕੋਲ ਫਾਰਮੂਲਾ ਕੀ ਰਹਿੰਦਾ ਜੀ?
ਹਾਂਜੀ ਫਰੂਕੀ ਸਾਹਿਬ, ਇਹ ਵੇ ਸਾਡਾ ਗੋਲਡ ਕੋਰਸ।
ਦੇਖੋ ਗੋਲੀ ਦਾ ਰੰਗ। ਜੀ, ਜੀ। ਜਿੱਦਾਂ ਇਹ ਗੋਲੀ ਹੈ ਨਾ ਗੋਲਡਨ ਗੋਲਡਨ ਜਿਹੀ, ਇਦਾਂ ਹੀ ਤੁਹਾਡਾ ਜਿਹੜਾ ਉਹਨੇ ਭਵਿੱਖ ਏ, ਇਹ ਵੀ ਗੋਲਡਨ ਗੋਲਡਨ ਕਰ ਦੇਣਾ। ਜਦੋਂ ਤੁਹਾਡੇ ਘਰ ਦੇ ਵਿੱਚ ਤੁਹਾਡਾ ਪਾਰਟਨਰ ਤੁਹਾਡੇ ਤੋਂ ਸੈਟੀਸਫਾਈਡ ਹੋਏਗਾ, ਖੁਸ਼ ਹੋਏਗਾ, ਕਦੀ ਵੀ ਘਰ ਦੇ ਵਿੱਚ ਕਲ੍ਹਾ ਕਲੇਸ਼ ਇਦਾਂ ਦੀ ਚੀਜ਼ ਨਹੀਂ ਆਏਗੀ ਤੇ ਫਿਰ ਤੁਹਾਡੇ ਜਿਹੜਾ ਜੀਵਨ ਹੈ ਉਹ ਖੁਸ਼ਹਾਲੀ ਭਰਿਆ ਹੋਏਗਾ। ਤੇ ਇਹ ਗੋਲੀ ਦੀ ਇੱਕ ਖਾਸੀਅਤ ਤੁਹਾਨੂੰ ਦੱਸਣ ਲੱਗਾ, ਬੜੀ ਅਮੇਜ਼ਿੰਗ ਜਿਹੜੀ ਚੀਜ਼ ਇਹਦੇ ਵਿੱਚ, ਇਹ ਹਾਈ BP ਵਾਲੇ ਨੂੰ ਵੀ ਫਾਇਦਾ ਕਰਦੀ ਏ, ਇਹ ਸ਼ੂਗਰ ਵਾਲੇ ਨੂੰ ਵੀ ਫਾਇਦਾ ਕਰਦੀ ਏ ਤੇ ਜਿਹਨੂੰ ਥਾਇਰਾਇਡ ਦੀ ਪ੍ਰੋਬਲਮ ਹੈ ਉਹਨੂੰ ਵੀ ਫਾਇਦਾ ਕਰੇਗੀ, ਜਿਹਦਾ ਮੋਟਾਪਾ ਵਧਿਆ ਉਹਨੂੰ ਵੀ ਫਾਇਦਾ ਕਰੇਗੀ। ਸੋ ਹਰ ਇੱਕ ਵਰਗ ਦੇ ਜਿਹੜੇ ਲੋਕ ਨੇ, ਹਰ ਇੱਕ ਉਮਰ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਫਾਇਦਾ ਕਰਦੀ ਏ। ਸਪੈਸ਼ਲੀ ਇਹ ਜਿਹੜੀ ਗੋਲੀ ਏ ਸਾਡੀ NRI ਭਰਾਵਾਂ ਦੇ ਵਿੱਚ ਬੜੀ ਪ੍ਰਚਲਿਤ ਏ। NRI ਭਰਾ ਸਾਡੇ, ਇੱਕ ਤੇ ਇਹਦਾ ਫਰੂਕੀ ਸਾਹਿਬ ਰੇਟ ਘੱਟ ਏ, ਦੂਜੇ ਨੰਬਰ ਤੇ ਅਸੀਂ ਜਿਹੜੀ ਇਹ ਡਿਲੀਵਰੀ ਵੀ ਬਾਹਰ ਕਰਦੇ ਹਾਂ। ਕੋਈ ਵੀ ਮੇਰਾ ਵੀਰ ਭਰਾ ਜਿਹਨੂੰ ਕੋਈ ਪ੍ਰੋਬਲਮ ਹੈ, WhatsApp ਦੇ ਉੱਤੇ ਬੋਲ ਕੇ ਮੈਸੇਜ ਕਰੇ ਤੇ ਆਪਾਂ ਉਹਦੀ ਪੂਰੀ ਹੈਲਪ ਕਰਾਂਗੇ, ਵਧੀਆ ਤਰੀਕੇ ਨਾਲ ਵਾਜਬ ਪੈਸਿਆਂ ਦੇ ਵਿੱਚ ਇਲਾਜ ਕਰਕੇ ਦੇਵਾਂਗੇ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ ਵੈਦ, ਵੈਦ ਹਰਸ਼ਵੀਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਦਾ ਨਾਈਟ ਰੀਚਾਰਜ ਨੁਸਖਾ ਫਾਰਮੂਲਾ ਜਿਹੜਾ ਬੰਦਾ ਅਪਣਾਏਗਾ, ਜਿਨ੍ਹਾਂ ਦੇ ਅਸੀਂ ਕਹਿ ਲਈਏ ਕਿ ਵੀਕਨੈਸ ਹੈਗੀ, ਚਾਹੇ ਜਨਰਲ ਵੀਕਨੈਸ ਹੈ ਜਾਂ ਫਿਰ ਅਸੀਂ ਕਹਿ ਲਈਏ ਕਿ ਵਿਆਹੁਤਾ ਵੀਕਨੈਸ ਹੈਗੀ ਹੈ, ਉਹਦੇ ਵਿੱਚ ਇਹ ਨੁਸਖਾ ਫਾਰਮੂਲਾ ਕਾਫੀ ਕਾਰਗਰ ਸਾਬਿਤ ਹੋ ਸਕਦਾ ਹੈ। ਡਾਕਟਰ ਸਾਹਿਬ, ਜੇ ਤੁਹਾਨੂੰ ਮਿਲਣਾ ਹੋਵੇ, ਫਿਰ ਮਿਲਣ ਦਾ ਢੰਗ ਵੀ ਸਾਨੂੰ ਜਾਂਦੇ ਜਾਂਦੇ ਦੱਸ ਹੀ ਦਿਓ ਜੀ।
ਮਿਲਣ ਦਾ ਢੰਗ ਬਹੁਤ ਆਸਾਨ ਹੈ ਜੀ। ਜਲੰਧਰ ਬੱਸ ਸਟੈਂਡ ਦੇ ਲਾਗੇ ਕਿੰਗ ਹੋਟਲ ਦੀ ਬੈਕ ਸਾਈਡ ਤੇ ਕਰਨਾਟਕਾ ਬੈਂਕ ਦੇ ਬਿਲਕੁਲ ਨਾਲ ਦੀ ਬਿਲਡਿੰਗ ਹੈ। ਤੁਸੀਂ ਆ ਕੇ ਮੈਨੂੰ ਮਿਲ ਸਕਦੇ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਜਿੰਨੇ ਵੀ ਮੇਰੇ ਵੀਰ ਭਰਾ ਨੇ ਮਿਲਣਾ, ਮੈਂ ਜ਼ਰੂਰ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਆਉਣ ਤੋਂ ਪਹਿਲਾਂ ਸਾਨੂੰ ਇਨਫੋਰਮ ਕਰ ਦਿਓ, ਅਪਾਇੰਟਮੈਂਟ ਲੈ ਲਿਓ, ਤਾਂ ਜੋ ਸਾਡੇ ਇੱਥੇ ਬਹੁਤ ਰਸ਼ ਰਹਿੰਦਾ। ਤੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਜਦੋਂ ਕੋਈ ਮਿਲੇ ਬਿਨਾਂ ਜਾਂਦਾ ਤੇ ਮੈਨੂੰ ਬਹੁਤ ਦੁੱਖ ਲੱਗਦਾ, ਕਿਉਂਕਿ ਮੈਂ ਤੁਹਾਡਾ ਦਿਲੋਂ ਇੱਜ਼ਤ ਸਤਿਕਾਰ ਪੂਰਾ ਕਰਦਾ ਵਾਂ। ਜਿਹੜਾ ਵੀ ਆਂਦਾ ਆਪਣਾ ਸਮਾਂ ਕੱਢ ਕੇ ਜ਼ਰੂਰ ਆਉਣ ਤੋਂ ਪਹਿਲਾਂ ਇੱਕ ਵਾਰੀ ਸਾਨੂੰ ਇਨਫੋਰਮ ਕਰਕੇ ਫਿਰ ਆਓ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ। ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਤੁਸੀਂ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।